ਇਸ ਅੰਮ੍ਰਿਤ ਵੇਲੇ ਦੇ ਸਮੇਂ ਵਿੱਚ ਅੱਜ ਇੱਕ ਬੜੀ ਮੈਂ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ, ਜੋ ਅੱਜ ਦਾ ਟੌਪਿਕ ਹੈ ਇੱਕ ਅੱਖ ਵਾਲੀ ਮਾਂ। ਜਿਹੜੀ ਇੱਕ ਅੱਖ ਵਾਲੀ ਮਾਂ ਹੈ, ਇਹ ਇੱਕ ਸੱਚੀ ਘਟਨਾ ਹੈ ਤੇ ਬੜੀ ਹੀ ਸਮਝਣ ਵਾਲੀ ਗੱਲ ਹੈ। ਜਿਹੜੇ ਬੱਚੇ ਆਪਣੇ ਮਾਪਿਆਂ ਦੀ ਆਗਿਆਕਾਰੀ ਨਹੀਂ ਕਰਦੇ, ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਚੰਗਾ ਨਹੀਂ ਸਮਝਦੇ, ਜਿਹੜੇ ਬੱਚੇ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨਦੇ, ਜਿਹੜੇ ਬੱਚੇ ਆਪਣੇ ਮਾਪਿਆਂ ਦੇ ਕਹਿਣੇ ਕਾਰ ਵਿੱਚ ਨਹੀਂ ਹੈ, ਇੱਕ ਅੱਖ ਵਾਲੀ ਮਾਂ ਜਿਹੜੀ ਇੱਕ ਸੱਚੀ ਘਟਨਾ ਆ, ਉਹਨਾਂ ਲਈ ਇੱਕ ਵੱਡਾ ਸਬਕ ਹੈ। ਇਹ ਇੱਕ ਐਸੇ ਇਨਸਾਨ ਦੀ ਘਟਨਾ ਹੈ ਜਿਸ ਦੇ ਨਾਲ ਇਹ ਹੱਡ ਬੀਤੀ ਹੋਈ ਘਟਨਾ ਆ। ਇੱਕ ਅੱਖ ਵਾਲੀ ਮਾਂ ਹੱਡ ਬੀਤੀ ਇੱਕ ਘਟਨਾ ਆ ਜਿਹੜੀ ਸੁਣ ਕੇ ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਆ। ਤੇ ਕਈ ਵਾਰ ਮੈਂ ਜਦੋਂ ਪ੍ਰਚਾਰ ਸੁਣਾਉਂਦਾ ਆ ਤੇ ਮੈਨੂੰ ਸੁਣਾਉਂਦੇ ਸੁਣਾਉਂਦੇ ਮੇਰਾ ਮਨ ਇੰਨਾ ਜ਼ਿਆਦਾ ਪਿਘਲ ਜਾਂਦਾ ਆ ਵੀ ਮੇਰੇ ਬੋਲ ਕੰਬ ਜਾਂਦੇ ਨੇ, ਸੁਣਾਈ ਨਹੀਂ ਜਾਂਦੀ ਗੱਲ। ਇਹ ਇੱਕ ਅੱਖ ਵਾਲੀ ਮਾਂ ਦੀ ਘਟਨਾ ਸਾਰਿਆਂ ਨੇ ਸੁਣਨੀ ਹੈ ਤੇ ਬੜੇ ਧਿਆਨ ਦੇ ਨਾਲ ਸੁਣਨੀ ਹੈ। ਇਹ ਜਿਸ ਬੰਦੇ ਦੀ ਹੱਡ ਬੀਤੀ ਆ, ਉਹ ਦੱਸਦਾ ਵੀ ਮੈਂ ਆਪਣੀ ਮਾਂ ਨੂੰ ਜਦ ਮੈਂ ਆਪਣੀ ਹੋਸ਼ ਸੰਭਾਲੀ ਤਾਂ ਇੱਕ ਅੱਖ ਵੇਖੀ ਆਪਣੀ ਮਾਂ ਦੀ। ਜਦ ਮੈਂ ਹੋਸ਼ ਹੋਸ਼ ਸੰਭਾਲੀ ਤਾਂ ਆਪਣੀ ਮਾਂ ਦੀ ਇੱਕ ਅੱਖ ਵੇਖੀ, ਇੱਕ ਅੱਖ ਮੇਰੀ ਮਾਂ ਦੇ ਨਹੀਂ ਸੀ, ਜਿਹਦੇ ਕਾਰਨ ਮੇਰੀ ਮਾਂ ਵੇਖਣ ਵਿੱਚ ਜ਼ਿਆਦਾ ਸੋਹਣੀ ਨਹੀਂ ਸੀ ਲੱਗਦੀ। ਮੇਰੀ ਮਾਂ ਇੱਕ ਅੱਖ ਦੇ ਕਾਰਨ ਵੇਖਣ ਵਿੱਚ ਬਦਸੂਰਤ ਲੱਗਦੀ ਸੀ। ਤੇ ਉਹ ਦੱਸਦਾ ਆ ਵੀ ਮੈਂ ਆਪਣੀ ਮਾਂ ਦੇ ਨਾਲ ਬਚਪਨ ਤੋਂ ਹੀ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਮੈਂ ਆਪਣੀ ਮਾਂ ਨੂੰ ਮੰਦੇ ਚੰਗੇ ਬੋਲ ਬੋਲਦਾ, ਮੈਂ ਆਪਣੀ ਮਾਂ ਦੇ ਬਾਰੇ ਬਹੁਤ ਸਾਰੀਆਂ ਬੁਰੀਆਂ ਗੱਲਾਂ ਬੋਲਦਾ, ਕਿਉਂਕਿ ਮੈਨੂੰ ਮੇਰੀ ਮਾਂ ਸੋਹਣੀ ਨਹੀਂ ਸੀ ਲੱਗਦੀ, ਮੈਨੂੰ ਮੇਰੀ ਮਾਂ ਬਦਸੂਰਤ ਲੱਗਦੀ ਸੀ।
ਔਰ ਮੇਰੀ ਮਾਂ ਕਿਤੇ ਸਕੂਲ ਵਿੱਚ ਆ ਜਾਂਦੀ ਸੀ ਤੇ ਮੈਂ ਆਪਣੀ ਮਾਂ ਨੂੰ ਡਾਂਟਦਾ ਸੀ ਵੀ ਤੂੰ ਸੋਹਣੀ ਨਹੀਂ ਲੱਗਦੀ, ਤੂੰ ਬਦਸੂਰਤ ਲੱਗਦੀ ਆ, ਤੂੰ ਮੇਰੇ ਸਕੂਲ ਵਿੱਚ ਨਾ ਆਇਆ ਕਰ। ਉਹ ਬੰਦਾ ਦੱਸਦਾ ਆ ਕਿ ਮੈਂ ਆਪਣੀ ਮਾਂ ਨੂੰ ਪਿਆਰ ਨਹੀਂ ਸੀ ਕਰਦਾ। ਔਰ ਇੱਕ ਸਮੇਂ ਜਦੋਂ ਮੈਂ ਸਕੂਲ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਇਆ, ਰਿਜ਼ਲਟ ਸੀ ਸਕੂਲ ਦੇ ਵਿੱਚ, ਤੇ ਮੇਰੀ ਮਾਂ ਬੜੀ ਖੁਸ਼ੀ ਦੇ ਨਾਲ ਸਕੂਲ ਵਿੱਚ ਆਈ, ਪਰ ਮੈਂ ਮਾਂ ਨੂੰ ਦੇਖ ਕੇ ਬੜਾ ਦੁਖੀ ਹੋਇਆ। ਮੈਂ ਆਪਣੀ ਮਾਂ ਨੂੰ ਵੇਖ ਕੇ ਇੰਨਾ ਜ਼ਿਆਦਾ ਦੁਖੀ ਹੋਇਆ, ਇਹ ਕਿਉਂ ਸਕੂਲ ਵਿੱਚ ਆ ਗਈ ਹੈ। ਮੈਂ ਆਪਣੀ ਮਾਂ ਨੂੰ ਮੰਦੇ ਚੰਗੇ ਬੋਲ ਬੋਲਣੇ ਸ਼ੁਰੂ ਕਰ ਦਿੱਤੇ। ਮੈਂ ਆਪਣੀ ਮਾਂ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੂੰ ਸਕੂਲ ਵਿੱਚ ਕਿਉਂ ਆਈ ਐ, ਤੂੰ ਬਦਸੂਰਤ ਲੱਗਦੀ ਆ, ਤੂੰ ਬੁਰੀ ਲੱਗਦੀ ਆ, ਤੂੰ ਸਕੂਲ ਵਿੱਚ ਨਾ ਆਇਆ ਕਰ। ਮੇਰੀ ਮੇਰੇ ਮਿੱਤਰਾਂ ਦੇ ਵਿੱਚ, ਮੇਰੇ ਦੋਸਤਾਂ ਵਿੱਚ, ਬਾਕੀਆਂ ਵਿੱਚ ਮੇਰੀ ਤੂੰ ਬੇਇੱਜ਼ਤੀ ਕਰਾਉਂਦੀ ਆ। ਇਸ ਤਰ੍ਹਾਂ ਕਰਕੇ ਕਹਿੰਦਾ ਮੈਂ ਆਪਣੀ ਮਾਂ ਨੂੰ ਮਾੜੇ ਚੰਗੇ ਬੋਲ ਬੋਲਣੇ ਸ਼ੁਰੂ ਕਰ ਦਿੱਤੇ। ਸਮਾਂ ਗੁਜ਼ਰਦਾ ਗਿਆ। ਜਦੋਂ ਸਮਾਂ ਗੁਜ਼ਰਿਆ, ਮੈਂ ਵੱਡਾ ਹੋ ਗਿਆ, ਮੈਂ ਦੂਰ ਜਗ੍ਹਾ ਦੇ ਉੱਤੇ ਚਲਾ ਗਿਆ ਜਿੱਥੇ ਮੈਨੂੰ ਨੌਕਰੀ ਮਿਲ ਗਈ। ਮੈਂ ਆਪਣੀ ਮਾਂ ਨੂੰ ਤੇ ਮਾਂ ਦਾ ਘਰ ਵੀ ਛੱਡ ਦਿੱਤਾ। ਮੈਂ ਦੂਰ ਜਗ੍ਹਾ ਤੇ ਚਲਾ ਗਿਆ, ਮੈਨੂੰ ਨੌਕਰੀ ਮਿਲ ਗਈ ਤੇ ਮੈਂ ਉੱਥੇ ਹੀ ਵਿਆਹ ਕਰਾ ਲਿਆ ਔਰ ਮੇਰੇ ਬੱਚੇ ਪੈਦਾ ਹੋਏ। ਉਸ ਜਗ੍ਹਾ ਤੇ ਕਹਿੰਦਾ ਜੀ ਮੈਂ ਸੈੱਟ ਹੋ ਗਿਆ। ਔਰ ਉਹਦੇ ਵਿੱਚ ਦੱਸਿਆ ਸੀ ਵੀ ਮੇਰੀ ਮਾਂ ਜਿਹੜੀ ਹੈ ਮੇਰੇ ਕੋਲ ਪਹੁੰਚੀ ਹੈ, ਤੇ ਜਦੋਂ ਮੇਰੀ ਮਾਂ ਨੇ ਉਸ ਜਗ੍ਹਾ ਦੇ ਉੱਤੇ ਦਰਵਾਜ਼ਾ ਖੜਕਾਇਆ ਤਾਂ ਮੇਰੇ ਬੱਚੇ ਨੇ ਉਸ ਦਰਵਾਜ਼ੇ ਨੂੰ ਖੋਲ੍ਹਿਆ ਤੇ ਮੇਰਾ ਬੱਚਾ ਰੋਣਾ ਸ਼ੁਰੂ ਹੋ ਗਿਆ। ਕਹਿੰਦਾ ਜਦੋਂ ਮੈਂ ਵੇਖਿਆ ਇਹ ਤਾਂ ਮੇਰੀ ਮਾਂ ਆ, ਤੇ ਮੈਂ ਆਪਣੀ ਮਾਂ ਨੂੰ ਮਾੜਾ ਭਲਾ ਬੁਰਾ ਬੋਲਣਾ ਸ਼ੁਰੂ। ਮੈਂ ਆਪਣੀ ਮਾਂ ਨੂੰ ਮੰਦੇ ਸ਼ਬਦ ਬੋਲੇ, ਤੂੰ ਕਿਉਂ ਆਈ ਹੈ ਇੱਥੇ? ਤੇ ਕਹਿੰਦਾ ਮੇਰੀ ਮਾਂ ਨੇ ਆਖਿਆ, ਪੁੱਤਰਾ ਮੈਂ ਤੈਨੂੰ ਵੇਖਣਾ ਸੀ, ਮੈਂ ਤੈਨੂੰ ਵੇਖਣਾ ਚਾਹੁੰਦੀ ਸੀ, ਵੇਖ ਲਿਆ, ਪਰ ਪੁੱਤਰਾ ਮੈਨੂੰ ਤੇਰੇ ਤੇ ਗਿਲਾ ਆ, ਤੂੰ ਮੈਨੂੰ ਦੱਸਿਆ ਨਹੀਂ, ਤੂੰ ਵਿਆਹ ਵੀ ਕਰਾ ਲਿਆ। ਕਹਿੰਦਾ ਮਾਂ ਮੈਂ ਬੜਾ ਵਧੀਆ ਰਹਿਣਾ ਆ, ਮੈਂ ਬੜਾ ਖੁਸ਼ ਆ, ਤੂੰ ਜਾ।
ਕਹਿੰਦਾ ਮੇਰੀ ਮਾਂ ਆ ਗਈ। ਕਹਿੰਦਾ ਮੇਰੀ ਲਾਈਫ ਬੜੀ ਵਧੀਆ ਗੁਜ਼ਰਦੀ ਸੀ ਔਰ ਇੱਕ ਵਾਰ ਜਿੱਥੇ ਮੈਂ ਪੜ੍ਹਿਆ ਸੀ ਆਪਣੇ ਇਲਾਕੇ ਦੇ ਵਿੱਚ, ਉਸ ਜਗ੍ਹਾ ਤੇ ਇੱਕ ਫੰਕਸ਼ਨ ਹੋਇਆ ਤੇ ਉਸ ਜਗ੍ਹਾ ਤੇ ਮੈਨੂੰ ਬੁਲਾਇਆ ਤੇ ਉਸ ਜਗ੍ਹਾ ਦੇ ਉੱਤੇ ਜਦੋਂ ਮੈਨੂੰ ਬੁਲਾਇਆ ਤੇ ਮੈਂ ਉਸ ਜਗ੍ਹਾ ਦੇ ਉੱਤੇ ਆਣ ਕੇ ਜਦੋਂ ਸਨਮਾਨਿਤ ਕੀਤਾ ਗਿਆ ਵੀ ਜਿਹੜੇ ਬੱਚੇ ਇਸ ਸਕੂਲ ਵਿੱਚੋਂ ਪੜ੍ਹ ਕੇ ਗਏ ਆ, ਜਿਹੜੇ ਬੱਚਿਆਂ ਨੇ ਇਸ ਸਕੂਲ ਦੇ ਵਿੱਚੋਂ ਚੰਗੇ ਨੰਬਰ ਪ੍ਰਾਪਤ ਕਰਕੇ ਵੱਡੀਆਂ ਪੋਸਟਾਂ ਤੇ ਗਏ, ਉਹਨਾਂ ਲਈ ਉੱਥੇ ਸਕੂਲ ਵਿੱਚ ਫੰਕਸ਼ਨ ਰੱਖਿਆ ਸੀ ਸਾਡੇ ਇਲਾਕੇ ਦੇ ਵਿੱਚ ਜਿੱਥੇ ਮੈਂ ਬਚਪਨ 'ਚ ਪੜ੍ਹਿਆ ਸੀ। ਤੇ ਉਹ ਬੰਦਾ ਦੱਸਦਾ ਆ ਵੀ ਮੈਂ ਉਸ ਫੰਕਸ਼ਨ ਦੇ ਵਿੱਚ ਗਿਆ ਤੇ ਫੰਕਸ਼ਨ ਖਤਮ ਹੋਣ ਤੋਂ ਬਾਅਦ ਮੈਂ ਸੋਚਿਆ ਚੱਲ ਮੈਂ ਆਪਣੇ ਘਰ ਚਲ ਜਾਂਦਾ ਆ, ਨਾਲੇ ਤੇ ਮਾਂ ਨੂੰ ਮਿਲਾਵਾਂ ਤੇ ਨਾਲੇ ਮੈਂ ਜਿਹੜੀ ਕੋਈ ਜ਼ਮੀਨ ਜਾਇਦਾਦ ਹੈਗਾ ਉਹ ਮੈਂ ਵੇਚ ਵੱਟ ਜਾਵਾਂ। ਕਹਿੰਦਾ ਜਦੋਂ ਮੈਂ ਆਪਣੇ ਘਰ ਵਿੱਚ ਗਿਆ ਤੇ ਮੈਂ ਕੀ ਵੇਖਦਾ ਆ, ਘਰ ਵਿੱਚ ਕੋਈ ਵੀ ਨਜ਼ਰ ਨਹੀਂ ਆਇਆ। ਤੇ ਮੈਂ ਘਰ ਜਾ ਕੇ ਉੱਥੇ ਮੰਜਾ ਪਿਆ ਸੀ, ਉਹ ਹੇਠਾਂ ਡਾਹ ਕੇ ਉਹਦੇ ਉੱਤੇ ਬੈਠ ਗਿਆ। ਤੇ ਜਦੋਂ ਮੰਜਾ ਡਾਹ ਕੇ ਮੈਂ ਉਹਦੇ ਉੱਤੇ ਬੈਠ ਗਿਆ ਤੇ ਇੱਕ ਗੁਆਂਢੀ ਆ ਕੇ ਮੈਨੂੰ ਇੱਕ ਚਿੱਠੀ ਦੇ ਕੇ ਜਾਂਦਾ ਆ ਤੇ ਕਹਿੰਦਾ ਆ, ਭਾਈ ਤੇਰੀ ਮਾਂ ਨੂੰ ਮਰੇ ਦਸ ਦਿਨ ਹੋ ਗਏ ਆ। ਕਹਿੰਦਾ ਜਦੋਂ ਮੈਂ ਇਹ ਗੱਲ ਸੁਣਦਾ ਆ, ਮੇਰੀ ਮਾਂ ਨੂੰ ਮਰੇ ਨੂੰ ਦਸ ਦਿਨ ਹੋ ਗਏ ਆ, ਮੈਨੂੰ ਇਹ ਗੱਲ ਜਦੋਂ ਦੱਸੀ ਹੈ ਤੇ ਕਹਿੰਦਾ ਮੈਨੂੰ ਕੋਈ ਦੁੱਖ ਨਹੀਂ ਹੋਇਆ, ਕੋਈ ਮੈਨੂੰ ਮਹਿਸੂਸ ਨਹੀਂ ਹੋਇਆ। ਪਰ ਕਹਿੰਦਾ ਉਹਨੇ ਚਿੱਠੀ ਜਦੋਂ ਮੈਨੂੰ ਫੜਾਈ, ਕਹਿੰਦਾ ਤੇਰੀ ਮਾਂ ਇਹ ਚਿੱਠੀ ਦੇ ਕੇ ਗਈ ਸੀ, ਇਹ ਚਿੱਠੀ ਤੂੰ ਪੜ੍ਹ ਲਵੀਂ ਔਰ ਇਹ ਚਿੱਠੀ ਜਦੋਂ ਤੂੰ ਪੜ੍ਹੇਗਾ ਤੇ ਤੈਨੂੰ ਸਾਰਾ ਸੱਚ ਪਤਾ ਲੱਗੇਗਾ। ਕਹਿੰਦਾ ਜੀ ਮੈਂ ਚਿੱਠੀ ਪਹਿਲਾਂ ਤਾਂ ਮੇਰਾ ਦਿਲ ਨਾ ਕੀਤਾ ਪੜ੍ਹਨ ਨੂੰ, ਫਿਰ ਸੋਚਿਆ ਚੱਲ ਬਈ ਚਿੱਠੀ ਪੜ੍ਹ ਲੈਣਾ, ਕੀ ਪਤਾ ਕਿਹੜੀ ਗੱਲ ਲਿਖੀ ਹੈ। ਕਹਿੰਦਾ ਮੈਂ ਉਹ ਚਿੱਠੀ ਨੂੰ ਖੋਲ੍ਹਿਆ ਤੇ ਪੜ੍ਹਿਆ। ਜਦੋਂ ਮੈਂ ਚਿੱਠੀ ਨੂੰ ਪੜ੍ਹਿਆ ਤੇ ਉਹਦੇ ਵਿੱਚ ਲਿਖਿਆ ਸੀ, ਮੇਰੀ ਮਾਂ ਨੇ ਲਿਖਿਆ ਸੀ, ਪੁੱਤਰਾ ਸਾਰੀ ਉਮਰ ਤੂੰ ਮੈਨੂੰ ਧੱਕੇ ਮਾਰਦਾ ਆਇਆ, ਸਾਰੀ ਉਮਰ ਤੂੰ ਮੈਨੂੰ ਮੰਦਾ ਬੋਲ ਬੋਲਦਾ ਆਇਆ, ਸਾਰੀ ਉਮਰ ਤੂੰ ਮੇਰੇ ਨਾਲ ਮੇਰੇ ਤੋਂ ਘਿਰਣਾ ਕਰਦਾ ਆਇਆ, ਪਰ ਇੱਕ ਮੈਂ ਜ਼ਿੰਦਗੀ ਦਾ ਸੱਚ ਤੈਨੂੰ ਦੱਸਣਾ ਚਾਹੁੰਦੀ ਹਾਂ। ਕਹਿੰਦਾ ਚਿੱਠੀ ਦੇ ਵਿੱਚ ਲਿਖਿਆ ਸੀ ਵੀ ਪੁੱਤਰਾ ਇੱਕ ਸੱਚ ਮੈਂ ਤੈਨੂੰ ਦੱਸਣਾ ਚਾਹੁੰਦੀ ਐ, ਤੂੰ ਇਹ ਸੱਚ ਤੋਂ ਅਣਜਾਣ ਨਾ ਰਵੇਂ। ਹੋ ਸਕਦਾ ਵੀ ਜਦੋਂ ਤੈਨੂੰ ਚਿੱਠੀ ਮਿਲੇ ਮੈਂ ਉਦੋਂ ਜਿਉਂਦੀ ਨਾ ਹੋਵਾਂ, ਪਰ ਇਹ ਚਿੱਠੀ ਤੂੰ ਪੜ੍ਹ ਲਵੇਂ।
ਉਸ ਚਿੱਠੀ ਦੇ ਵਿੱਚ ਲਿਖਿਆ ਸੀ ਵੀ ਜਦੋਂ ਮੈਂ ਤੇਰੇ ਬਾਪ ਦੇ ਘਰ ਵਿੱਚ ਵਿਆਹੀ ਆਈ ਸਾਂ ਤਾਂ ਮੇਰੀਆਂ ਦੋ ਅੱਖਾਂ ਸੀ, ਮੈਂ ਸੋਹਣੀ ਸਾਂ, ਮੈਂ ਬਦਸੂਰਤ ਨਹੀਂ ਸੀ। ਜਦ ਮੈਂ ਤੇਰੇ ਪਿਤਾ ਦੇ ਘਰ ਵਿੱਚ ਵਿਆਹੀ ਆਈ ਸਾਂ, ਮੈਂ ਸੋਹਣੀ ਸਾਂ, ਮੈਂ ਬਦਸੂਰਤ ਨਹੀਂ ਸਾਂ, ਮੇਰੀ ਇੱਕ ਅੱਖ ਨਹੀਂ ਸੀ, ਮੇਰੀਆਂ ਦੋ ਅੱਖਾਂ ਸੀ। ਪਰ ਜਦੋਂ ਤੂੰ ਛੋਟਾ ਜਿਹਾ ਸੀ, ਤੂੰ ਖੇਡਦਾ ਪਿਆ ਤੇ ਤੇਰੇ ਖੇਡਦੇ ਦੇ ਅੱਖ ਦੇ ਵਿੱਚ ਲੱਕੜੀ ਦਾ ਇੱਕ ਟੁਕੜਾ ਲੱਗਾ ਤੇ ਤੇਰੀ ਅੱਖ ਖਰਾਬ ਹੋ ਗਈ। ਔਰ ਜਦੋਂ ਡਾਕਟਰ ਦੇ ਮੈਂ ਤੈਨੂੰ ਲੈ ਕੇ ਗਈ ਤੇ ਡਾਕਟਰ ਨੇ ਆਖਿਆ ਵੀ ਤੁਹਾਡਾ ਬੱਚਾ ਇੱਕ ਅੱਖ ਤੋਂ ਦੇਖ ਨਹੀਂ ਸਕਦਾ, ਇਹਦੀ ਇੱਕ ਅੱਖ ਖਰਾਬ ਹੋ ਗਈ ਹੈ ਤੇ ਇਹਦੀ ਇੱਕ ਅੱਖ ਤੇ ਹੀ ਇਹਨੂੰ ਰਹਿਣਾ ਪੈਣਾ ਹੈ। ਤੇ ਕਹਿੰਦੀ ਮੈਂ ਡਾਕਟਰ ਨੂੰ ਆਖਿਆ, ਡਾਕਟਰ ਸਾਹਿਬ ਮੇਰੇ ਪੁੱਤਰ ਦੀਆਂ ਦੋ ਅੱਖਾਂ ਰਹਿਣੀਆਂ ਚਾਹੀਦੀਆਂ, ਭਾਵੇਂ ਮੇਰੀ ਇੱਕ ਅੱਖ ਕੱਢ ਲਵੋ, ਮੈਂ ਸਾਰੀ ਉਮਰ ਇੱਕ ਅੱਖ ਤੇ ਆਪਣੀ ਜੀਵਨ ਕੱਟ ਲਵਾਂਗੀ, ਪਰ ਮੇਰੇ ਬੱਚੇ ਦੀਆਂ ਦੋ ਅੱਖਾਂ ਰਹਿਣੀਆਂ ਚਾਹੀਦੀਆਂ। ਕਹਿੰਦਾ ਜਦੋਂ ਮੈਂ ਇਹ ਗੱਲ ਨੂੰ ਪੜ੍ਹਿਆ ਤਾਂ ਮੇਰੀ ਭੁੱਬ ਨਿਕਲ ਗਈ। ਮੈਂ ਆਖਿਆ, ਉਹ ਮਾਂ, ਮੈਂ ਕੀ ਕਰ ਬੈਠਾ, ਮੈਂ ਕਿੰਨਾ ਮਾੜਾ ਤੈਨੂੰ ਬੋਲਦਾ ਰਿਹਾ, ਮੈਂ ਸਾਰੀ ਉਮਰ ਤੈਨੂੰ ਮੰਦਾ ਬੋਲਿਆ, ਪਰ ਤੂੰ ਆਪਣੀ ਅੱਖ ਮੈਨੂੰ ਦੇ ਕੇ ਚਲੀ ਗਈ। ਤੇ ਕਹਿੰਦਾ ਮੈਂ ਬੜਾ ਪਛਤਾਇਆ, ਪਰ ਸਿਆਣੇ ਕਹਿੰਦੇ ਨਾ, ਫਿਰ ਫਿਰ ਪਛਤਾਉਣ ਦਾ ਕੀ ਫਾਇਦਾ ਜਦੋਂ ਚਿੜੀਆ ਚੁੱਗ ਗਈ ਖੇਤ। ਇਸ ਲਈ ਅੱਜ ਵੀ ਮੈਂ ਕਹਿਣਾ ਚਾਹੁੰਦਾ ਉਹਨਾਂ ਨੌਜਵਾਨਾਂ ਨੂੰ, ਉਹਨਾਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਆ ਜਿਹੜੇ ਮਾਪਿਆਂ ਦੀ ਗੱਲ ਨਹੀਂ ਮੰਨਦੇ, ਇੱਕ ਅੱਖ ਵਾਲੀ ਮਾਂ ਵੱਲ ਧਿਆਨ ਕਰੋ, ਕਿਵੇਂ ਉਹਨੇ ਆਪਣੇ ਬੱਚੇ ਲਈ ਆਪਣਾ ਆਪ ਵਾਰਿਆ, ਆਪਣੀ ਅੱਖ ਤੱਕ ਦੇ ਦਿੱਤੀ, ਪਰ ਪੁੱਤਰ ਨੇ ਸਮਝਿਆ ਨਹੀਂ। ਅੱਜ ਐਸੇ ਮਾਂ-ਬਾਪ ਨੇ ਜਿਹੜੇ ਆਪਣੇ ਬੱਚਿਆਂ ਲਈ ਸਾਰੀ ਜ਼ਿੰਦਗੀ ਵਾਰ ਦਿੰਦੇ ਨੇ, ਪਰ ਬੱਚੇ ਵੱਡੇ ਹੋ ਕੇ ਮੁੱਲ ਨਹੀਂ ਪਾਉਂਦੇ। ਸੋ ਅੱਜ ਪਰਮੇਸ਼ਰ ਇਹੀ ਕਹਿੰਦਾ ਆ ਵੀ ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ। ਦਸ ਹੁਕਮਾਂ ਦੇ ਵਿੱਚ ਇੱਕ ਹੁਕਮ ਏ ਵੀ ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ ਤੇ ਧਰਤੀ ਤੇ ਉਮਰ ਤੇਰੀ ਲੰਬੀ ਹੋਵੇ।
ਇਸੇ ਤਰ੍ਹਾਂ ਮੇਰੇ ਭਾਈ ਭੈਣੋ, ਅਫਸੀਆਂ ਵਿੱਚ ਵੀ ਪੌਲਸ ਰੱਬ ਦਾ ਖਾਦਮ ਕਹਿੰਦਾ, ਹੇ ਬਾਲਕੋ, ਆਪਣੇ ਮਾਪਿਆਂ ਦੇ ਆਗਿਆਕਾਰ ਰਵੋ ਤਾਂ ਜੋ ਤੁਹਾਡਾ ਭਲਾ ਹੋਵੇ ਤੇ ਤੁਹਾਡੀ ਉਮਰ ਲੰਬੀ ਹੋਵੇ। ਜੇ ਮਾਪਿਆਂ ਦੀਆਂ ਅਸ਼ੀਸ਼ਾਂ ਰਹਿਣਗੀਆਂ ਤੇ ਉਮਰਾਂ ਲੰਬੀਆਂ ਮਿਲਣਗੀਆਂ, ਤੇ ਜੇ ਮਾਪਿਆਂ ਦੇ ਅੰਦਰੋਂ ਸ਼ਰਾਪ ਨਿਕਲਿਆ ਤੇ ਫਿਰ ਉਮਰਾਂ ਲੰਬੀਆਂ ਨਹੀਂ ਹੋ ਸਕਦੀਆਂ। ਇੱਕ ਅੱਖ ਵਾਲੀ ਮਾਂ ਅੱਜ ਇਸ ਅੰਮ੍ਰਿਤ ਵੇਲੇ ਵਿੱਚ ਮੈਂ ਇਸ ਲਈ ਪੇਸ਼ ਕੀਤੀ ਹੈ, ਇਸ ਲਈ ਮੈਂ ਤੁਹਾਡੇ ਨਾਲ ਇਹ ਸਟੋਰੀ ਜਿਹੜੀ ਸਾਂਝੀ ਕੀਤੀ ਹੈ, ਇਹ ਅੰਮ੍ਰਿਤ ਵੇਲੇ ਸੁਣ ਕੇ ਤੁਸੀਂ, ਇਸ ਸਵੇਰ ਦੇ ਸਮੇਂ ਸੁਣ ਕੇ ਤੁਸੀਂ ਆਪਣੇ ਆਪ ਨੂੰ ਬਦਲ ਕੇ ਆਪਣੇ ਮਾਪਿਆਂ ਦੇ ਆਗਿਆਕਾਰ ਬਣਾਓ। ਮੈਂ ਚਾਹੁੰਦਾ ਹਾਂ ਕਿ ਆਓ ਅਸੀਂ ਪ੍ਰਾਰਥਨਾ ਕਰੀਏ, ਅੰਮ੍ਰਿਤ ਵੇਲੇ ਦੀ ਪ੍ਰਾਰਥਨਾ ਵਿੱਚ ਆਪਣੇ ਸਿਰ ਝੁਕਾਈਏ ਔਰ ਪਰਮੇਸ਼ਰ ਅੱਗੇ ਬੇਨਤੀ ਕਰੀਏ। ਸਰਬ ਸ਼ਕਤੀਮਾਨ ਪਰਮੇਸ਼ਵਰ, ਧਰਤੀ ਅਤੇ ਆਕਾਸ਼ ਦੇ ਮਾਲਕ, ਮੈਂ ਉਹਨਾਂ ਨੌਜਵਾਨਾਂ ਲਈ, ਉਹਨਾਂ ਬੱਚਿਆਂ ਲਈ ਪ੍ਰਾਰਥਨਾ ਕਰਦਾ ਹਾਂ ਜਿਹੜੇ ਬੱਚੇ ਆਪਣੇ ਮਾਪਿਆਂ ਦੀ ਆਗਿਆਕਾਰੀ ਨਹੀਂ ਕਰਦੇ, ਜਿਹੜੇ ਬੱਚੇ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨਦੇ, ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਮੰਦੇ ਬੋਲ ਬੋਲਦੇ ਨੇ, ਜਿਹੜੇ ਬੱਚੇ ਆਪਣੇ ਮਾਪਿਆਂ ਦੇ ਕਹਿਣੇ ਕਾਰ ਤੋਂ ਬਾਹਰ ਨੇ, ਹੇ ਪਰਮੇਸ਼ਵਰ ਤੁਸੀਂ ਉਹਨਾਂ ਉੱਤੇ ਕਿਰਪਾ ਕਰੋ। ਹੇ ਪਰਮੇਸ਼ਵਰ ਤੁਹਾਡੀ ਦਇਆ ਉਹਨਾਂ ਬੱਚਿਆਂ ਦੇ ਉੱਤੇ ਹੋਵੇ। ਹੇ ਪਰਮੇਸ਼ਵਰ ਤੁਹਾਡਾ ਫਜ਼ਲ ਉਹਨਾਂ ਦੇ ਬੱਚਿਆਂ ਦੇ ਉੱਤੇ ਹੋਵੇ। ਆਪਣੀ ਦਇਆ ਤੇ ਕਿਰਪਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।